ਦਰਸ਼ਕਾਂ ਦੀ ਮੰਗ ਸੀਗੀ, ਮਸ਼ੀਨ ਲੈ ਕੇ ਆਂਦੀ ਆ ਤੇ ਜਿਹੜੀ ਨਿਊ ਹੀਰਾ ਮਸ਼ੀਨ ਲੈ ਕੇ ਆਂਦੀ ਆ। ਬਾਈ ਆਪਣੇ ਨਾਲ ਸਤਨਾਮ ਆ ਤੇ ਸਤਨਾਮ ਤੋਂ ਪੁੱਛਦੇ ਆਪਾਂ ਬਾਈ ਮਾਡਲ ਵਗੈਰਾ ਸਾਰਾ, ਕਿੰਨਾ ਚੱਲਿਆ। ਤੇ ਇੱਕ ਟਰੈਕਟਰ ਆ ਗਿਆ ਆਪਣੇ ਜਿਹੜਾ ਸਟੈਂਡਰਡ ਆ, DI 460 standard ਦੀ ਬਹੁਤ ਮੰਗ ਆ ਤੇ ਅੱਜ ਸਟੈਂਡਰਡ ਵੀ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ। ਤੇ ਬਾਈ ਸਤਨਾਮ, ਪਹਿਲਾਂ ਸਾਰਾ ਮਸ਼ੀਨ ਤੇ ਆ ਗਏ ਆਪਾਂ, ਜਿਹੜੀ ਮਾਡਲ ਦੱਸ ਦਿਓ, ਕਿਹੜੀ ਮਾਡਲ ਆ ਦਰਸ਼ਕਾਂ ਨੂੰ।
ਇਹ 11 ਮਾਡਲ ਆ ਜੀ।
11 ਮਾਡਲ, ਠੀਕ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਲਈ ਨੂੰ?
ਇਹ ਸਾਨੂੰ 1.5 ਕੁ ਸਾਲ ਹੀ ਹੋਇਆ ਜੀ। ਇਹ ਤਿੰਨ ਸੀਜ਼ਨ ਹੋ ਗਏ ਜੀ।
ਤਿੰਨ ਸੀਜ਼ਨ ਹੋ ਗਏ, ਤਿੰਨ ਸੀਜ਼ਨ ਲਾਏ ਆ ਤੇ ਵਧੀਆ ਚੱਲਦੀ ਆ ਬਾਈ।
ਹਾਂਜੀ। ਵਧੀਆ ਚੱਲਦੀ ਜੀ, ਕੋਈ ਸ਼ਿਕਾਇਤ ਨਹੀਂ ਜੀ।
ਆਪਾਂ ਵੀਡੀਓ ਪਾਉਂਦੇ ਆ, ਆਪਾਂ ਘਰੇ ਖੜੇ ਸੰਦਾਂ ਦੀ ਵੀਡੀਓ ਪਾਉਂਦੇ ਆ ਤੇ ਵਧੀਆ, ਕੋਈ ਕੱਲ ਨੂੰ ਆਪਾਂ ਨੂੰ ਕੋਈ ਲਾਂਭਾ ਨਾ ਆਉਂਦਾ, ਕੋਈ ਵੀ ਆ ਕੇ ਚਲਾ ਕੇ ਵੇਖ ਸਕਦਾ, ਚੈੱਕ ਕਰ ਸਕਦਾ।
ਹਾਂਜੀ ਜੀ, ਕਦੋਂ ਮਰਜ਼ੀ ਆ ਕੇ ਚੈੱਕ ਕਰ ਲਿਓ ਜੀ।
ਠੀਕ ਆ, ਸਿਸਟਮ ਆ ਵਧੀਆ, ਕੋਈ ਖਰਾਬੀ ਤਾਂ ਨਹੀਂ, ਕੋਈ ਰਿਪੇਅਰ ਵਗੈਰਾ ਕੀਤੀ ਹੋਈ ਆ ਸਾਡੀ ਸਾਰੀ ਹੁਣ?
ਕੋਈ ਖਰਾਬੀ ਨਹੀਂ ਜੀ, ਰਿਪੇਅਰ ਕੀਤੀ ਹੈ ਸਾਡੀ, ਕਣਕ ਵਾਲੇ ਡਰਮ ਡਰੂਮ ਪਾ ਕੇ ਖੜਾਈ ਆ ਹੁਣ ਜਮਾਂ।
ਓਕੇ ਆ ਜਮਾ।
ਹਾਂਜੀ, ਕਣਕ ਚੱਲੂ ਜੀ।
ਤੇ ਬਾਕੀ ਦਰਸ਼ਕੋ, ਮੈਂ ਕੈਮਰਾਮੈਨ ਨੂੰ ਕਹੂੰਗਾ ਟਾਇਰ ਟੂਰ ਦਿਖਾ, ਦੇਖ ਲਓ, ਪੂਰੇ ਵਧੀਆ ਪਏ ਆ ਟਾਇਰ, ਟਾਇਰ ਪੂਰੇ ਨਵੇਂ ਪਏ ਹੈਗੇ, ਪਿਛਲੇ ਵਧੀਆ ਪਏ ਆ ਟਾਇਰ। ਤੇ ਬਾਕੀ ਤੁਸੀਂ ਹਾਲਤ ਦੇਖ ਸਕਦੇ ਹੋ ਮਸ਼ੀਨ ਦੀ, ਵਧੀਆ ਪਈ ਆ, ਕਲਰ ਕੁਲਰ ਵਧੀਆ ਪਿਆ ਹੈਗਾ, ਕਿਤੋਂ ਵੀ ਇੰਨਾ ਜ਼ਿਆਦਾ ਨਹੀਂ ਲੱਥਾਗਾ। ਤੇ ਬਾਕੀ ਆਪਣੇ ਪਿੰਡ 'ਚ ਹੀ ਚੱਲਦਾ ਸੀਜ਼ਨ।
ਨਾਲ ਦਾ ਹੀ ਕਲਰ।
ਬਾਕੀ ਜਿਹੜੀ ਵੱਢਣ ਦੀ ਹੈ ਨਾ ਬਾਈ ਸਤਨਾਮ, ਸਫਾਈ ਬਹੁਤ ਆ, ਮੈਂ ਸੁਣਿਆ ਵੀ ਆ ਤੇ ਬਹੁਤ ਸਫਾਈ ਆ ਬਾਈ, ਕਿਉਂਕਿ ਪਿੰਡ ਦੇ ਲੋਕ ਦੱਸਦੇ ਆ ਕੋਈ ਦਾਣਾ ਵਗੈਰਾ ਪਿੱਛੇ ਜਮਾਂ ਵੀ ਨਹੀਂ ਛੱਡਦੀ ਗੀ।
ਹਾਂਜੀ ਹਾਂਜੀ, ਬਹੁਤ, ਹਾਂਜੀ, ਸਫਾਈ ਬਹੁਤ।
ਤੇ ਬਾਕੀ ਆਪਾਂ ਆਜੋ ਬਾਈ ਟਰੈਕਟਰ ਦੀ ਗੱਲ ਕਰੀਏ। ਟਰੈਕਟਰ ਜਿਹੜਾ ਹੈਗਾ ਆਪਣੇ ਕੋਲੇ ਸਟੈਂਡਰਡ ਹੈਗਾ। ਤੇ ਸਤਨਾਮ ਬਾਈ, ਇਹਦਾ ਕਿਹੜਾ ਮਾਡਲ ਆ ਇਹ?
ਇਹ 10 ਮਾਡਲ ਆ ਜੀ।
10 ਮਾਡਲ ਆ, 10 ਮਾਡਲ ਟਰੈਕਟਰ ਆ ਦੋਸਤੋ।
ਹਾਂਜੀ।
ਤੇ ਆਜੋ ਹਾਲਤ ਦੇਖ ਲਓ।
ਨਾ ਆਪਣੇ ਹੈਗਾ ਜੀ।
ਇਹ ਕਿਆ ਪੰਜਾਬ ਨੰਬਰ ਹੈ ਨਾ ਹੋਇਆ ਵਾ।
ਪੰਜਾਬ ਨੰਬਰ ਆਪਣੇ ਨਾ ਹੋਇਆ ਬਾਈ।
ਤੇ ਬਾਕੀ ਦੇਖ ਸਕਦੇ ਹੋ ਤੁਸੀਂ ਸਰਕਾਰੀ ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਗੀਆਂ, ਕਾਪੀ ਵਗੈਰਾ ਪੂਰਾ ਬਾਈ ਓਕੇ ਆ ਸਾਰਾ ਕੁਝ।
ਹਾਂਜੀ। ਹਾਂਜੀ ਹਾਂਜੀ, ਓਕੇ ਸਾਰਾ ਕੁਝ।
ਠੀਕ ਆ। ਕਿੰਨਾ ਚਿਰ ਹੋ ਗਿਆ ਬਾਈ ਤੁਹਾਡੇ ਕੋਲੇ?
ਇਹ ਸਾਡੇ ਕੋਲ 3 ਕੁ ਸਾਲ ਹੋ ਗਏ ਜੀ।
3 ਸਾਲ ਹੋ ਗਏ।
ਹਾਂਜੀ, ਵਧੀਆ ਚੱਲਦਾ ਜੀ।
ਵਧੀਆ ਚੱਲਦਾ ਬਾਈ? ਕੋਈ ਆ ਕੇ ਬਾਹ ਕੇ ਦੇਖ ਸਕਦਾ, ਚੈੱਕ ਕਰਕੇ ਦੇ ਸਕਦਾ।
ਹਾਂਜੀ ਹਾਂਜੀ, ਕਦੋਂ ਮਰਜ਼ੀ ਕੋਈ ਚੈੱਕ ਕਰ ਸਕਦਾ ਜੀ।
ਠੀਕ ਆ। ਤੇ ਟਾਇਰਾਂ ਦੀ ਗੱਲ ਕਰਕੇ ਬਾਈ ਦੇਖ ਲਓ ਇਧਰ ਟਾਇਰ ਆ ਜਿਹੜੇ ਪੂਰੇ ਨਵੇਂ ਆ,
ਟਾਇਰ ਸਾਡੇ ਨਵੇਂ ਪਵਾਏ ਆ ਜੀ, ਬਿੱਲ ਸਾਡੇ ਕੋਲੇ ਆ ਜੀ।
ਬਿੱਲ ਤੁਹਾਡੇ ਕੋਲੇ ਆ, ਠੀਕ ਹੈ ਜੀ। ਤੇ ਇਹ ਕਾਹਤੇ ਚੱਲਦਾ ਟਰੈਕਟਰ ਆਪਣਾ?
ਇਹ ਤੂੜੀ ਵਾਲੀ ਮਸ਼ੀਨ 'ਤੇ ਚਲਾਇਆ ਜੀ।
ਤੂੜੀ ਵਾਲੀ ਮਸ਼ੀਨ ਤੇ ਵਧੀਆ ਚੱਲਦਾ।
ਹਾਂਜੀ, ਵਧੀਆ ਵਧੀਆ ਜੀ।
ਬਾਕੀ ਬਾਈ ਤੁਸੀਂ ਦੇਖ ਸਕਦੇ ਹੋ ਆ ਕੇ, ਕੋਈ ਵੀ ਕਿਸੇ ਨੇ ਵੀ ਸੱਜਣ ਨੇ ਲੈਣਾ ਤੇ ਨੰਬਰ ਆਪਾਂ ਜਿਹੜਾ ਥੱਲੇ ਵੀਡੀਓ ਤੇ ਫਲੈਸ਼ ਕਰੂਗਾ ਤੁਹਾਡੇ, ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਬਾਈ ਫੋਨ ਉਹੀ ਲਾਇਓ ਸੱਜਣ ਜਿਹਨੇ ਲੈਣਾ, ਕਿਉਂਕਿ ਬਾਈ ਸਮਾਂ ਥੋੜਾ ਹੁੰਦਾ, ਬਾਈਆਂ ਦਾ ਵੀ ਕੰਮ ਹੈਗਾ, ਠੀਕ ਹੈ ਨਾ। ਤੇ ਉਹੀ ਸੱਜਣ ਫੋਨ ਲਾਇਓ ਜਿਹਨੇ ਲੈਣਾ। ਬਾਕੀ ਤੁਸੀਂ ਇੱਕ ਵਾਰ ਨੇੜੇ ਕਰਕੇ ਬਾਈ ਟਰੈਕਟਰ ਤੇ ਜਿਹੜਾ ਹੈਗਾ ਜ਼ਰੂਰ ਦਿਖਾ ਦਿਓ, ਕਲਰ ਕੁਲਰ ਪੂਰਾ ਵਧੀਆ ਪਿਆ ਬਾਈ, ਡਿਊਲ, ਠੀਕ ਆ, ਜਿਹੜਾ ਪਾਵਰ ਟਰੈਕਟਰ ਹੈਗਾ।
ਲੈਫਟ ਪੰਪ ਨਵਾਂ ਲਵਾਇਆ ਵਾ ਸਾਡਾ।
ਲੈਫਟ ਪੰਪ ਨਵਾਂ ਜਮਾ,
ਹਾਂਜੀ, 55 ਦਾ ਹੋ ਜੀ।
55 ਹਾਰਸ ਪਾਵਰ ਚ, ਠੀਕ ਹੈ। ਵੈਸੇ ਤਾਂ ਕੰਮ ਤਾਂ 60 ਦਾ ਹੀ ਕਰ ਜਾਂਦੇ ਹੈ ਨਾ।
ਹਾਂਜੀ।
ਤੇ ਠੀਕ ਹੈ ਦੋਸਤੋ, ਬਾਕੀ ਤੁਸੀਂ ਦੇਖ ਸਕਦੇ ਹੋ ਸਰਾਵਾਂ ਦੇ ਪਿੰਡ ਦੇ ਵਿੱਚ ਆਪਾਂ ਖੜੇ ਹਾਂ, ਜ਼ਿਲ੍ਹਾ ਫਰੀਦਕੋਟ। ਤੇ ਨੰਬਰ ਤੋਂ ਥੱਲੇ ਵੀਡੀਓ ਤੇ ਫਲੈਸ਼ ਕਰੂਗਾ ਤੇ ਕਿਸੇ ਵੀ ਸੱਜਣ ਨੇ ਲੈਣਾ, ਇੱਕ ਆਪਣੇ ਕੋਲੇ ਮਸ਼ੀਨ ਆ ਤੇ ਇੱਕ ਟਰੈਕਟਰ ਆ, ਠੀਕ ਆ, ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਕਿ ਘਰੇ ਖੜੇ ਆ ਸੰਦ, ਤੁਸੀਂ ਦੇਖ ਸਕਦੇ ਹੋ ਘਰੇ ਖੜੇ ਆ ਆਪਾਂ। ਕੋਈ ਕਈ ਸੱਜਣ ਕਹਿ ਦਿੰਦੇ ਆ ਵੀ ਇੱਕ ਇਹਨਾਂ ਨੇ ਤਰੀਕਾ ਬਣਾ ਲਿਆ, ਕੋਈ ਬਾਹਰ ਜਾਣ ਦਾ ਕਹਿ ਕੇ ਵੀਡੀਓ ਪਾ ਦਿੰਦਾ, ਉਹ ਜੀ ਕੋਈ ਗੱਲ ਨਹੀਂ ਬਾਈ। ਸਰਾਵਾਂ ਪਿੰਡ ਦੇ ਵਿੱਚ ਆ ਕੇ ਤੁਸੀਂ ਮਸ਼ੀਨ ਚੈੱਕ ਕਰ ਸਕਦੇ ਹੋ, ਟਰੈਕਟਰ ਚਲਾ ਕੇ ਦੇਖ ਸਕਦੇ ਹੋ। ਤੇ ਕਿਸੇ ਵੀ ਸੱਜਣ ਨੇ ਲੈਣਾ ਤਾਂ ਬਾਈ ਜੇ ਰੇਟ ਦੀ ਗੱਲ ਕਰਕੇ ਸਤਨਾਮ, ਹੁਣ ਰੇਟ ਬਾਈ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ ਮਸ਼ੀਨ ਦਾ। ਜੇ ਆਪਾਂ ਕਰਕੇ ਮਸ਼ੀਨ ਦਾ ਕਿੰਨਾ ਰੇਟ ਪਾਉਣਾ?
10.5 ਲੱਖ।
10.5 ਲੱਖ ਡਿਮਾਂਡ, ਠੀਕ ਆ ਜੀ।
ਹਾਂਜੀ ਹਾਂਜੀ।
10.5 ਲੱਖ ਜਿਹੜੀ ਨਿਊ ਹੀਰਾ ਮਸ਼ੀਨ ਦੀ ਡਿਮਾਂਡ ਆ। ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਆਪਾਂ ਵੀਡੀਓ ਵੇਖ ਕੇ ਆਊਗਾ ਤਾਂ ਜ਼ਰੂਰ ਕਰਾਂਗੇ ਬਾਈ। ਤੇ ਅੱਗੇ ਬਾਈ ਟਰੈਕਟਰ ਦੀ ਇਹ ਗੱਲ ਕਰੀਏ, ਇਹਦਾ ਰੇਟ ਬਾਈ?
4.25 ਲੱਖ।
4.25 ਲੱਖ।
ਹਾਂਜੀ।
4.25 ਲੱਖ ਰੁਪਈਆ ਡਿਮਾਂਡ ਆ ਬਾਈ। ਜਿਹੜਾ ਸਟੈਂਡਰਡ ਆ, ਸਟੈਂਡਰਡ ਤੁਹਾਨੂੰ ਪਤਾ ਬਹੁਤ ਘੱਟ ਮਿਲਦੇ ਆ। ਤੇ ਬਾਕੀ ਮੌਕੇ ਤੇ ਇੱਥੇ ਵੀ ਜਿਹੜਾ ਮਾਨਤਾਨ ਬਾਈ ਸਤਨਾਮ ਕੀਤਾ ਜਾਊਗਾ।
ਹਾਂਜੀ ਹਾਂਜੀ।
ਤੇ ਠੀਕ ਆ ਦਰਸ਼ਕੋ, ਜਿਹਨੇ ਵੀ ਬਾਈ ਨੇ ਇਹ ਚੀਜ਼ਾਂ ਲੈਣੀਆਂ ਸਰਾਵਾਂ ਦੇ ਵਿੱਚ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ, ਤੇ ਦੇਖ ਕੇ ਵੀ ਲਿਆ ਸਕਦੇ ਆ। ਤੇ ਠੀਕ ਆ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।